ਝਾੜੂ ਤਾਂ ਉਹ ਕਹਿੰਦੇ ਜੀ, ਝਾੜੂ ਤਾਂ ਸਾਡਾ, ਇੱਕ ਹੋਰ ਕਹਿ ਰਹੇ ਆ, ਉਹਨਾਂ ਨੇ ਆਪਣਾ ਪੇਟੈਂਟ ਕਰਾਇਆ ਹੁੰਦਾ ਜਿਵੇਂ।
ਭਗਵੰਤ ਮਾਨ ਤੇ ਕੇਜਰੀਵਾਲ ਵਾਲੇ ਝਾੜੂ ਨਹੀਂ, ਇਹ ਸੇਵਾਦਾਰਾਂ ਦੇ ਝਾੜੂ ਨੇ। ਝਾੜੂ ਵਾਲਿਆਂ ਦੇ ਤਾਂ ਚੀਕਾਂ ਵੱਜੀਆਂ ਹੋਈਆਂ ਨੇ ਹੁਣ ਤਾਂ।
ਪਰ ਜੇ ਜਾਗਰੂਕ ਹੁੰਦੇ ਲੋਕ ਬਾਈ ਜੀ, ਤਾਂ ਅੱਜ ਵੀ ਅੱਜ ਆਪਾਂ ਸਰਕਾਰਾਂ ਚੁਣ ਕੇ ਹੁਣ ਗਾਲਾਂ ਕੱਢੀ ਜਾਂਦੇ ਜੀ ਆਪਾਂ।
ਉਹਨਾਂ ਨੂੰ ਇਹੀ ਨਹੀਂ ਪਤਾ ਵੀ ਸਾਡਾ ਰਾਹ ਕਿਹੜਾ ਹੈਗਾ, ਆਪਣਾ ਖਾਲਸਾ ਰਾਜ ਕੰਨੀ ਤੁਰਨਾ ਹੈ ਕਿ ਆਪਾਂ ਉਹਨਾਂ ਜਿਹੜੀ ਬਣਾਉਟੀ ਸਰਕਾਰਾਂ ਨੇ ਉਹਦੇ ਥੱਲੇ ਲੱਗਣਾ ਹੈ।
ਇਹ ਸੇਵਾ ਵਾਲੇ ਵੀ ਵਿਖ ਰਹੇ ਆ, ਨੌਜਵਾਨ ਉਹ ਵੀ ਅਸੀਂ ਦੇਖੇ ਜੀ, ਜਿਹੜੇ ਓਪਨ ਜੀਪਾਂ ਲੈ ਕੇ ਵੱਡੇ ਵੱਡੇ ਡੈਕ ਲਾਏ ਹੋਏ ਉਹਨਾਂ ਨੇ, ਧਮਕਾਂ ਪਾਉਂਦੇ ਹੀ ਜਾ ਰਹੇ ਸੀਗੇ ਜੀ।
ਕਈ ਬੱਚੇ ਸੱਖਣੇ ਨੇ, ਨਹੀਂ ਇਤਿਹਾਸ ਦਾ ਪਤਾ ਉਹਨਾਂ ਨੂੰ, ਠੀਕ ਹੈ, ਇਸ ਕਰਕੇ ਗਲਤੀਆਂ ਕਰ ਰਹੇ ਨੇ।
ਸਟਾਲਾਂ ਵੀ ਉੱਥੇ ਲਾਈਆਂ ਜਿੱਥੇ ਰਸਤਾ ਜਾਂਦਾ ਜੀ ਅੱਗੇ ਜੋਤੀ ਸਰੂਪ ਨੂੰ ਜੀ, ਸਾਰਾ ਘੇਰਾ ਪਾਇਆ ਪਿਆ ਜੀ ਦੁਕਾਨ।
ਜੀ ਜੀ ਜੀ, ਬਿਲਕੁਲ ਬਿਲਕੁਲ, ਸਾਰਾ ਕੁਝ ਆ, ਪਰ ਕੋਈ ਪਰਵਾਹ ਨਹੀਂ ਕਰ ਰਿਹਾ ਕੋਈ ਐਸਜੀਪੀਸੀ ਨੂੰ ਜਾਂ ਇਹਨਾਂ ਦੇ ਜਿੰਨੇ ਸੇਵਾਦਾਰ ਹੈਗੇ ਨੇ, ਕਿਸੇ ਨੂੰ ਕੋਈ ਨਹੀਂ।
ਗੁਰੂ ਮਹਾਰਾਜ ਦੇ ਸਰੂਪ ਗਾਇਬ ਹੋ ਗਏ, ਸਿੱਖਾਂ ਤੇ ਗੋਲੀਆਂ ਚੱਲ ਗਈਆਂ, ਬਹਿਬਲ ਕਲਾਂ ਗੋਲੀ ਕਾਂਡ ਕਿੰਨੇ ਕਿੰਨੇ ਹੋ ਗਏ, ਪਰ ਉਹਨਾਂ ਦੇ ਦੋਸ਼ੀਆਂ ਨੂੰ ਕੀ ਦਿੱਤਾ ਗਿਆ? ਭਾਂਡੇ ਦੀ ਸੇਵਾ ਕਰ ਲਓ, ਬਰਛਾ ਫੜ ਕੇ ਤੁਸੀਂ ਸੇਵਾ ਕਰ ਲਓ। ਅਕਾਲੀ ਦਲ ਤਾਂ ਕਹਿੰਦੇ ਵੀ ਸੇਵਾ ਕਰ ਰਹੇ ਨੇ, ਦੰਡ ਨੂੰ ਵੀ ਸੇਵਾ ਬਣਾ ਲਿਆ ਉਹਨਾਂ ਨੇ। ਅਕਾਲੀ ਫੂਲਾ ਸਿੰਘ ਜੀ ਦੀ ਤਖਤੀ ਤੇ ਬੈਠੇ ਨੇ, ਉਹ ਕੋਈ ਸੱਚੇ ਢੰਗ ਨਾਲ ਵੀ ਕੋਈ ਵੱਡਾ ਫੈਸਲਾ ਲੈਣਗੇ ਵੀ ਜਿੰਨਾ ਕੁਝ ਪੰਜਾਬ ਨੇ ਹੰਢਾ ਲਿਆ, 9 ਸਾਲਾਂ ਬਾਅਦ ਤੁਸੀਂ ਕੀ ਦੇ ਰਹੇ ਹੋ? ਭਾਂਡੇ ਤੇ ਬਰਛੇ ਦੀ ਸੇਵਾ।
ਪਖੰਡਾਂ ਚੋਂ, ਭੂਤ ਪ੍ਰੇਤਾਂ ਚੋਂ ਸਾਨੂੰ ਕੱਢਿਆ ਸੀ, ਅਸੀਂ ਆਪ ਖਰੀਦਣ ਲੱਗ ਗਏ ਬਾਈ ਇੱਥੇ ਆ ਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਐਸਜੀਪੀਸੀ ਦੀ ਕਮੀ ਹੈ ਸਾਡੀ ਵੀ ਜਿਹੜੇ ਇੱਥੇ ਸਟਾਲਾਂ ਦਿੰਦੇ ਆ ਪੈਸੇ ਖਰੀਦਣ ਵਾਸਤੇ ਸਿਰਫ, ਇਹ ਕਹਿੰਦੇ ਵੀ ਬਸ ਪੈਸਾ ਆਉਣਾ ਚਾਹੀਦਾ ਸਾਨੂੰ, ਵੀ ਇਹੀ ਤਾਂ ਸਮਾਂ ਹੈ ਸਾਡਾ ਜਿਹੜਾ ਪੈਸੇ ਇਕੱਠੇ ਹੋਣ ਸਾਨੂੰ। ਇਹਨਾਂ ਇਹ ਐਦਾਂ ਕਹਿੰਦੇ ਨੇ ਵੀ ਸਾਨੂੰ ਆਹ ਸਾਹਿਬਜ਼ਾਦਿਆਂ ਦੇ ਦਿਹਾੜਿਆਂ ਤੇ ਜਾਂ ਵੱਡੇ ਜਿਹੜੇ ਇਕੱਠ ਹੁੰਦੇ ਆ ਉਹਨੂੰ ਬਸ ਗੋਲਕ ਆ ਜੇ ਸਾਡੇ ਕੋਲ। ਐਸਜੀਪੀਸੀ ਨੇ ਕੋਈ ਵੀ ਮੈਂ ਕਹਿੰਦਾ ਇੱਥੇ ਪ੍ਰਦਰਸ਼ਨੀ ਨਹੀਂ ਲਾਈ ਹੋਊਗੀ, ਜਿਹੜੀ ਵੀ ਲਾਈ ਹੋਊਗੀ ਉਹ ਸਿੱਖ ਸੰਗਤ ਨੇ ਆਪ ਮੁਹਾਰੇ ਲਾਈ ਹੋਊਗੀ। ਕੋਈ ਵੀ ਐਸਜੀਪੀਸੀ ਦਾ ਕੋਈ ਉਪਰਾਲਾ ਨਹੀਂ ਹੈਗਾ ਇਹਦੇ ਵਿੱਚ। ਤੁਸੀਂ ਖਾਲਸਾ ਰਾਜ ਵੱਲ ਤੁਰੋ, ਪੈਰ ਪੱਟੋ, ਆਪਣਾ ਮੇਨ ਟੀਚਾ ਹੋਣਾ ਚਾਹੀਦਾ ਵੀ ਆਪਣਾ ਖਾਲਸਾ ਰਾਜ ਲੈਣਾ ਹੈ। ਇਹ ਐਨਐਸਏ ਤਾਂ ਸਿਰਫ ਸਿੱਖਾਂ ਦੇ ਲਈ ਆ, ਹੋਰ ਕਿਹਨਾਂ ਦੇ ਕਿਸੇ ਵਾਸਤੇ ਨਹੀਂ ਹੈਗੀ। ਐਨਐਸਏ ਤਾਂ ਸਿਰਫ ਸਪੈਸ਼ਲੀ ਸਿੱਖਾਂ ਵਾਸਤੇ ਬਣਾਇਆ ਹੋਇਆ ਹੈ।
ਛੋਟੀ ਉਮਰ ਦੇ ਪੁੱਤ ਵਾਰ ਤੇ ਵੱਡੀ ਉਮਰ ਦੇ ਮਾਪੇ, ਤੇਰੇ ਜਿਹਾ ਦਾਨੀ ਪਾਤਸ਼ਾਹ ਕੋਈ ਨਾ ਜਹਾਨ ਵਿੱਚ ਜਾਪੇ। ਇਸ ਵਕਤ ਅਸੀਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਖੜ੍ਹੇ ਹਾਂ। ਸ਼ਹੀਦੀ ਜੋੜ ਮੇਲ ਚੱਲ ਰਹੇ ਨੇ, ਤਾਂ ਬਹੁਤ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਸਿਜਦਾ ਕਰਨ ਦੇ ਲਈ ਆ ਰਹੀਆਂ ਨੇ। ਤੇ ਇੱਥੇ ਬਹੁਤ ਸਾਰੇ, ਜਿੱਥੇ ਕਈ ਨੌਜਵਾਨ ਸਾਨੂੰ ਉਹ ਵੀ ਮਿਲੇ ਜਿਹੜੇ ਕਿਸੇ ਤਰ੍ਹਾਂ ਦੇ ਨਾਲ ਕਹਿ ਲਈਏ ਵੀ ਹੁੱਲੜਬਾਜ਼ੀ ਕਰਦੇ ਵੀ ਨਜ਼ਰ ਆਏ। ਪਰ ਦੁਨੀਆ ਸਾਰੇ ਤਰ੍ਹਾਂ ਦੀ ਹੈ, ਉੱਥੇ ਹੀ ਭਾਵਨਾ ਵਾਲੇ ਵੀ ਬਹੁਤ ਨੇ। ਤਾਂ ਇਸ ਵਕਤ ਤਸਵੀਰ ਤੁਹਾਨੂੰ ਦਿਖਾਉਣੀ ਚਾਹੁੰਦਾ ਮੈਂ। ਵੀਰ ਜਿਹੜੇ ਹੈਗੇ ਆ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਇਹ ਸੇਵਾਦਾਰ ਨੇ, ਵੀਰ ਨੇ, ਜਿਹੜੇ
ਸੰਪਰਕ ਕਰੋ। ਕਿਸੇ ਵੀ ਤਰ੍ਹਾਂ ਦੀ ਮੈਡੀਕਲ ਸਹੂਲਤ ਲੈਣ ਲਈ ਕਿਸੇ ਅਣਜਾਣ ਵਿਅਕਤੀ ਤੋਂ ਮਦਦ ਲੈਣ ਦੀ ਬਜਾਏ ਨੇੜੇ ਦੇ ਮੈਡੀਕਲ ਸਹਾਇਤਾ।
ਰਸਤੇ ਦੇ ਵਿੱਚ ਝਾੜੂ ਦੀ ਸੇਵਾ ਕਰਦੇ ਜਾ ਰਹੇ ਨੇ। ਸੋ ਮੂਹਰੇ ਟਰਾਲੀ ਹੈ ਤੇ ਨਾਲ ਜੋ ਵੀ ਇੱਥੇ ਗੰਦ ਵਗੈਰਾ ਪੈਂਦਾ ਹੈ, ਤਾਂ ਇਸ ਧਰਤੀ ਨੂੰ ਪਵਿੱਤਰ ਰੱਖਣ ਦੇ ਲਈ, ਸਾਫ਼ ਸੁਥਰਾ ਰੱਖਣ ਦੇ ਲਈ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਇਹ ਵੀਰ ਸੇਵਾ ਕਰ ਰਹੇ ਨੇ। ਸੋ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਥੋਂ ਜੀ ਬਾਬਾ ਜੀ?
ਸ਼੍ਰੀ ਬਸੀ ਪਠਾਣਾ ਤੋਂ ਆ ਜੀ।
ਬਸੀ ਪਠਾਣਾ ਤੋਂ। ਸਾਰੀ ਇਹ ਜਿੰਨੇ ਵੀ ਵੀਰ ਹੈਗੇ ਆ ਜੀ?
ਇਹ ਜਿਹੜੀ ਸਾਰੀ ਸੰਗਤ ਹੈ, ਸਾਰੇ ਮੁੰਡੇ ਇੰਜੀਨੀਅਰਿੰਗ ਕਾਲਜ ਦੇ, ਮਾਤਾ ਗੁਜਰੀ ਕਾਲਜ ਦੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਨੌਜਵਾਨ ਨੇ।
ਵਾਹ ਜੀ ਵਾਹ, ਵਾਹ
ਇਹਨਾਂ ਨੇ ਉਪਰਾਲਾ ਕੀਤਾ ਵੀ ਅਸੀਂ ਸਾਰੇ ਆਪ ਜ਼ਿੰਮੇਵਾਰੀ ਸਮਝੀਏ, ਬਾਹਰੋਂ ਸੰਗਤ ਆਉਣੀ ਆ ਤਾਂ ਜੋ ਸਾਰੀ ਸਾਫ਼ ਸਫਾਈ ਰਹੇ।
ਵਾਹ
ਡੇਲੀ ਰਾਤ ਨੂੰ 7 ਵਜੇ ਤੋਂ ਲੈ ਕੇ 11-12 ਵਜੇ ਤੱਕ ਇਹ ਸੇਵਾ ਚੱਲਣੀ ਆ 4 ਦਿਨ।
ਵਾਹ ਜੀ ਵਾਹ, ਬਹੁਤ ਵਧੀਆ ਜੀ ਇਹ ਉਪਰਾਲਾ ਜੀ ਤੁਹਾਡਾ, ਇਹਦੇ ਲਈ ਤੁਸੀਂ ਵਧਾਈ।
ਇਹ ਨੌਜਵਾਨਾਂ ਨੇ ਆਪੇ ਸਾਰਾ ਕੰਟਰੀਬਿਊਟ ਕੀਤਾ, ਸਾਰਾ ਕੁਝ ਆਪ ਕਰ ਰਹੇ ਨੇ ਬੱਚੇ।
ਠੀਕ ਹੈ ਜੀ।
ਹਾਂਜੀ
ਤੇ ਬਾਬਾ ਜੀ ਦੇਖੋ, ਇਹ ਸੇਵਾ ਵਾਲੇ ਵੀ ਵਿਖ ਰਹੇ ਆ, ਨੌਜਵਾਨ ਉਹ ਵੀ ਅਸੀਂ ਦੇਖੇ ਜੀ ਜਿਹੜੇ ਓਪਨ ਜੀਪਾਂ ਲੈ ਕੇ ਵੱਡੇ ਵੱਡੇ ਡੈਕ ਲਾਏ ਹੋਏ ਉਹਨਾਂ ਨੇ, ਧਮਕਾਂ ਪਾਉਂਦੇ ਹੀ ਜਾ ਰਹੇ ਸੀਗੇ ਜੀ।
ਜੀ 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 ਬਿਲਕੁਲ, ਇਹ ਚੀਜ਼ ਬਿਲਕੁਲ ਗਲਤ ਹੈ।
ਤੇ
ਨੌਜਵਾਨਾਂ ਨੂੰ ਇਹ ਚੀਜ਼ ਬਾਰੇ ਸਮਝਣਾ ਚਾਹੀਦਾ ਵੀ ਅਸੀਂ ਕਿਸ ਸਥਾਨ ਤੇ ਆਏ ਹਾਂ ਤੇ ਇਸ ਸਥਾਨ ਦੀ ਕੀ ਇੰਪੋਰਟੈਂਸ ਹੈ, ਇਹ ਜਿਹੜੀ ਸ਼ਹੀਦੀ ਜੋੜ ਮੇਲਾ ਇਹ ਕੀ ਮਹੱਤਵ ਰੱਖਦਾ ਹੈ ਨਾ।
ਜੀ
ਇਸ ਕਰਕੇ ਕਈ ਬੱਚੇ ਸੱਖਣੇ ਨੇ, ਨਹੀਂ ਇਤਿਹਾਸ ਦਾ ਪਤਾ ਉਹਨਾਂ ਨੂੰ, ਠੀਕ ਹੈ, ਇਸ ਕਰਕੇ ਗਲਤੀਆਂ ਕਰ ਰਹੇ ਨੇ। ਉਮੀਦ ਕਰਦੇ ਹਾਂ ਪਰਮਾਤਮਾ ਉਹਨਾਂ ਨੂੰ ਸਦਬੁੱਧੀ ਦੇਵੇ, ਹੈ ਨਾ, ਉਹ ਸਮਝਣ ਇਹ ਚੀਜ਼ਾਂ ਨੂੰ।
ਕਕਾਰਾਂ ਦੀਆਂ ਵੀ ਇੱਥੇ ਸਟੋਲਾਂ ਲੱਗੀਆਂ ਹੋਈਆਂ ਜੀ, ਸ਼ਸਤਰ ਵੀ ਵਿਕ ਰਹੇ ਆ, ਰੁਮਾਲਾ ਵੀ ਵਿਕ ਰਹੇ ਆ, ਜਾਂ ਹੋਰ ਸਿੱਖੀ ਦੇ ਚਿੰਨ੍ਹ ਵੀ ਵਿਕ ਰਹੇ ਆ ਜੀ, ਭੂਤ ਵੀ ਵਿਕ ਰਹੇ ਆ ਤਾਂ ਹੋਰ ਸਮਾਨ ਵੀ।
ਜੀ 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 ਜੀ
ਪਰ ਜਿਹੜੇ ਸਾਡੇ ਸਿੱਖੀ ਦੇ ਚਿੰਨ੍ਹ ਉਹ ਦੁਕਾਨਦਾਰ ਘੱਟ ਨਜ਼ਰ ਆ ਰਹੇ ਉਹਨਾਂ ਦੇ ਕੋਲ ਜੀ, ਪਰ ਚੰਚਲਤਾ ਕੋਈ ਆਪਣੇ ਬੱਚਿਆਂ ਨੂੰ ਜੀ ਭੂਤਾਂ ਦਾ ਮੂੰਹ ਲੈ ਕੇ ਜਾ ਰਿਹਾ, ਕੋਈ ਕੁਛ ਲੈ ਕੇ ਜਾ ਰਿਹਾ, ਉਹ ਚੀਜ਼ਾਂ ਜ਼ਿਆਦਾ ਦਿਖ ਰਹੀਆਂ ਬਾਪੂ।
ਉਹੀ ਗੱਲ ਹੈ ਜੀ, ਅਣਹੋਂਦ ਆ ਸਮਝਣ ਦੀ। ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਕਿਸ ਸਥਾਨ ਤੇ ਆ, ਕਿਸ ਸ਼ਹੀਦੀ ਜੋੜ ਮੇਲੇ 'ਚ ਆਏ ਆ, ਸਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਆ। ਇਹਨੂੰ ਇੱਕ ਮੇਲੇ ਵਾਂਗੂ ਯੂਜ਼ ਕਰ ਰਹੇ ਨੇ ਲੋਕ, ਇੱਕ ਮੇਲਾ ਸਮਝ ਰਹੇ ਨੇ, ਹਨਾ। ਪਰ ਜਿਨ੍ਹਾਂ ਨੂੰ ਸਮਝ ਹੈਗੀ ਆ ਵੀ ਸ਼ਹੀਦੀ ਜੋੜ ਮੇਲਾ, ਉਹ ਉਹਨਾਂ ਚੀਜ਼ਾਂ ਦੀ ਇੰਪੋਰਟੈਂਸ ਰੱਖ ਰਹੇ ਨੇ, ਠੀਕ ਹੈ ਨਾ ਜੀ, ਉਹਨਾਂ ਚੀਜ਼ਾਂ ਨੂੰ ਉਹ ਕਰਦੇ ਨੇ।
ਜੀ ਜੀ
ਬਾਕੀ ਬਾਕੀ ਜਿਹੜੇ ਗੈਰ ਸਿੱਖ ਨੇ, ਇੱਥੇ ਹੋਰ ਆਏ ਹੋਏ ਨੇ, ਪ੍ਰਦੇਸ਼ਾਂ ਦੇ ਲੋਕ ਨੇ, ਉਹ ਇਹੋ ਜਿਹੀਆਂ ਚੀਜ਼ਾਂ ਸਟਾਲਾਂ ਸਟੂਲਾਂ ਜਿਹੀਆਂ ਲਾਈ ਬੈਠੇ ਨੇ, ਹਨਾ ਜੀ।
ਜੀ ਜੀ
ਐਸਜੀਪੀਸੀ ਨੂੰ ਤਾਂ ਆਪਣੇ ਪੈਸੇ ਚਾਹੀਦੇ ਨੇ, ਉਹਨਾਂ ਨੇ ਤਾਂ ਜਗ੍ਹਾ ਵੇਚੀ ਹੋਈ ਆ, ਜਿਹੜਾ ਮਰਜ਼ੀ ਲਾਵੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿਹੜੀ ਚੀਜ਼ ਦੀ ਲੱਗ ਰਹੀ ਆ।
ਹਾਂ, ਬੜੇ ਪ੍ਰਵਾਸੀ ਦੇਖਿਆ ਜੀ, ਉਹ ਹੋਰੇ ਕੁਝ ਵੇਚੀ ਜਾ ਰਹੇ ਜੀ, ਭੂਤਾਂ ਦੇ ਮੂੰਹ ਮਾਂ ਵੇਚੀ ਜਾ ਰਹੇ ਜੀ।
ਹੋਰ ਬਿਲਕੁਲ ਗਲਤ ਚੀਜ਼ਾਂ ਵੇਚ ਰਹੇ ਨੇ ਜੀ, ਕੋਈ ਰੋਕ ਟੋਕ ਨਹੀਂ ਹੈਗੀ।
ਤੇ ਸਟਾਲਾਂ ਵੀ ਉੱਥੇ ਲਾਈਆਂ ਜਿੱਥੇ ਰਸਤਾ ਜਾਂਦਾ ਜੀ ਅੱਗੇ ਜੋਤੀ ਸਰੂਪ ਨੂੰ ਜੀ, ਸਾਰਾ ਘੇਰਾ ਪਾਇਆ ਪਿਆ ਜੀ ਦੁਕਾਨ ਨੂੰ।
ਜੀ ਜੀ ਬਿਲਕੁਲ, ਜੀ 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 ਬਿਲਕੁਲ ਬਿਲਕੁਲ ਸਾਰਾ ਕੁਝ ਆ, ਪਰ ਕੋਈ ਪਰਵਾਹ ਨਹੀਂ ਕਰ ਰਿਹਾ ਕੋਈ ਐਸਜੀਪੀਸੀ ਨੂੰ ਜਾਂ ਇਹਨਾਂ ਦੇ ਜਿੰਨੇ ਸੇਵਾਦਾਰ ਹੈਗੇ ਨੇ, ਕਿਸੇ ਨੂੰ ਕੋਈ ਨਹੀਂ।
ਪਰ ਐਸਜੀਪੀਸੀ ਦਾ ਹੁਣ ਜਿਹੜੇ ਆਗੂ ਆ ਜੀ ਐਸਜੀਪੀਸੀ ਦੇ, ਉਹ ਤਾਂ ਜੀ ਇੱਕ ਦੂਏ ਤੇ ਜਿਹੜੀਆਂ ਦੂਸ਼ਣਬਾਜ਼ੀਆਂ ਹੋਈਆਂ ਵੇ ਉਹਨਾਂ ਦੇ ਸਪਸ਼ਟੀਕਰਨ ਦੇਣ ਵੱਲ ਬਿਜ਼ੀ ਹੋਏ ਪਏ ਨੇ ਜੀ।
ਅਸੀਂ ਬਸ ਉਹਦੇ ਵਾਲੇ ਵੀ ਲਿਆ ਜੀ, ਹੋਰ ਕੋਈ ਉਹਨਾਂ ਨੂੰ ਹੈ ਨਹੀਂ, ਆਪਸ 'ਚ ਲੜਾਈ ਭਾਵ ਚੱਲ ਰਿਹਾ ਉਹਨਾਂ ਦਾ।
ਪਰ ਬਾਬਾ ਜੀ ਫਿਰ ਕੌਮ ਦਾ ਕੀ ਬਣੂਗਾ ਜੀ ਆਪਣੀ ਦਾ?
ਮਹਾਰਾਜ ਸੱਚੇ ਪਾਤਸ਼ਾਹ ਸਹਾਈ ਹੋਣਗੇ, ਹੋਣਗੇ। ਤੁਹਾਡੇ ਵਰਗੇ ਵੀਰ ਹੈਗੇ ਨੇ, ਇਹ ਨੌਜਵਾਨ ਪੀੜ੍ਹੀ ਤਿਆਰ ਹੋ ਰਹੀ ਹੈ ਸਾਰੀ। ਗੁਰੂ ਮਹਾਰਾਜ ਆਪੇ।
ਪਰ ਇਹ ਇਹੋ ਜਿਹੇ ਨੌਜਵਾਨ ਜਦੋਂ ਅੱਗੇ ਆਉਣ ਲੱਗਦੇ ਆ ਜੀ, ਇਹ ਡੱਕ ਲਏ ਜਾਂਦੇ ਆ ਜੀ ਫਿਰ।
ਕੋਈ ਗੱਲ ਨਹੀਂ ਬਾਬਾ ਜੀ, ਇਹ ਤਾਂ ਸ਼ੁਰੂ ਤੋਂ ਚੱਲਦਾ ਆਇਆ। ਸਿੱਖਾਂ ਦੇ ਕਦੋਂ ਨਹੀਂ ਭੀੜਾਂ ਪਈਆਂ ਹੈਗੀਆਂ, ਹਮੇਸ਼ਾ ਹੀ ਪਈਆਂ ਨੇ। ਆਪਾਂ ਚੜ੍ਹਦੀ ਕਲਾ 'ਚ ਰਹੇ ਹਾਂ, ਚੜ੍ਹਦੀ ਕਲਾ 'ਚ ਰਹਿਣਾ, ਹਨਾ।
ਜੀ ਜੀ,
ਗੁਰੂ ਤੇ ਆਸ ਆ ਸਾਨੂੰ, ਪਤਾ ਮਹਾਰਾਜ ਸਹਾਈ ਹੋਣਗੇ, ਸਾਰੇ ਕਾਰਜ ਰਾਸ ਹੋਣਗੇ, ਸਾਰੇ ਠੀਕ ਹੋਣਗੇ।
ਬਹੁਤ ਧੰਨਵਾਦ ਜੀ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਈ ਜੀ। ਇਹ ਝਾੜੂ ਤਾਂ ਉਹ ਕਹਿੰਦੇ ਜੀ ਝਾੜੂ ਤਾਂ ਸਾਡਾ, ਇੱਕ ਹੋਰ ਕਹਿ ਰਹੇ ਆ, ਉਹਨਾਂ ਨੇ ਆਪਣਾ ਪੇਟੈਂਟ ਕਰਾਇਆ ਹੁੰਦਾ ਜਿਵੇਂ।
ਬਾਜੀ ਝਾੜੂ ਵਾਲਿਆਂ ਦੇ ਤਾਂ ਚੀਕਾਂ ਵੱਜੀਆਂ ਹੋਈਆਂ ਨੇ ਹੁਣ ਤਾਂ।
ਹਾਂ,
ਆਹ ਸੇਵਾਦਾਰਾਂ ਵਾਲੇ ਝਾੜੂ ਹੈ ਜੀ, ਉਹ ਮੋਦੀ ਸਰਕਾਰ ਦੇ ਜਾਂ ਭਗਵੰਤ ਮਾਨ ਤੇ ਕੇਜਰੀਵਾਲ ਵਾਲੇ ਝਾੜੂ ਨਹੀਂ, ਇਹ ਸੇਵਾਦਾਰਾਂ ਦੇ ਝਾੜੂ ਨੇ।
ਅੱਛਾ ਜੀ ਜੀ।
ਹਾਂ ਜੀ ਹਾਂ, ਬਾਅਦ ਖੇਤੀਬਾੜੀ ਤੇ ਹਾਂ ਜੀ ਹਾਂ, ਉਂਝ ਆਪਾਂ ਸੇਵਾ ਕਰੀਦੀ ਹੈ ਮਾਨ ਦਲ ਦੇ ਵਿੱਚ, ਯੂਥ ਦੇ ਪ੍ਰਧਾਨ ਆ ਫਤਿਹਗੜ੍ਹ ਸਾਹਿਬ ਦੇ।
ਕੀ ਕਰਦੇ ਹੋ ਬਾਈ ਜੀ ਕੰਮ? ਅੱਛਾ ਅੱਛਾ ਜੀ।
ਹਾਂ ਜੀ ਹਾਂ।
ਤੇ ਕਿਵੇਂ ਮਨ ਬਣਿਆ ਵੀ ਆਪਾਂ ਜਾ ਕੇ ਸੇਵਾ ਕਰੀਏ ਜੀ?
ਬਾਜੀ ਆਪਾਂ ਲੋਕਲ ਆ, ਇੱਥੇ ਸੰਗਤ ਬਹੁਤ ਆਉਂਦੀ ਹੈ ਜੀ, ਉਸ ਕਰਕੇ ਵੀ ਧੂੜ ਮਿੱਟੀ ਬਹੁਤ ਹੁੰਦੀ ਹੈ ਜੀ, ਤਾਂ ਕਰਕੇ ਸੜਕਾਂ ਦੀ ਸਫਾਈ ਨੂੰ ਆਪਾਂ ਮੁੱਖ ਰੱਖਦੇ ਹੋਏ ਆਹ ਸਾਰੀ ਕਾਰਜ ਕੀਤਾ ਹੋਇਆ ਜੀ।
ਜੀ, ਅੱਗੇ ਵੀ ਕਰਦੇ ਹੋ ਜੀ?
ਹਾਂ ਜੀ, ਅੱਗੇ ਵੀ ਕਰੀ ਜਾਂਦੇ ਆ ਜੀ। ਤੇ ਇਸ ਦੇ ਵਿੱਚ ਫੈਡਰੇਸ਼ਨ ਦਾ ਵੀ ਇੱਕ ਬਹੁਤ ਵੱਡਾ ਰੋਲ ਹੈ ਜੀ, ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ, ਉਹ ਉਹਨਾਂ ਦੇ ਨਾਲ ਰਲ ਕੇ ਆਪਾਂ ਜਿਹੜਾ ਸਾਰਾ ਕਾਰਜ ਨਿਭਾ ਰਹੇ ਹਾਂ ਜੀ। ਹਾਂਜੀ, ਬਾਕੀ ਸਿੱਖ ਸੰਗਤ ਹੈ ਜੀ ਸਾਡੇ ਨਾਲ ਜੀ, ਸਾਰੀ ਨੌਜਵਾਨ ਹੈ ਜੀ, ਇਹ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ, MG college ਦੇ ਜੀ ਤੇ ਯੂਨੀਵਰਸਿਟੀ ਦੇ ਸਾਰੇ ਨੌਜਵਾਨ ਮੁੰਡੇ ਜੀ, ਸਾਰੇ ਗੁਰਸਿੱਖ ਹੈ, ਦੇਖੋ ਤੁਸੀਂ। ਹਾਂ, ਚੜ੍ਹਦੀ ਕਲਾ ਵਾਲੇ ਸਾਰੇ ਸਿੰਘ ਨੇ ਜੀ। ਅੱਗੇ ਵੀ
ਇਹ ਤਾਂ ਗੱਲ ਬਣੀ, ਪਰ ਜਿਹੜੇ ਉਹ ਭੂਤ ਜੇ ਖਰੀਦਦੇ ਨੌਜਵਾਨ ਮੂੰਹਾਂ ਤੇ ਲਾ ਕੇ ਸਿੰਗ ਜੇ ਲਾ ਕੇ ਪੀਪਣੀਆਂ ਮਾਰਦੇ ਜੀ, ਉਹਨਾਂ ਦੀ ਸਮਝ ਨਹੀਂ ਆਉਂਦੀ ਬਾਬਾ ਜੀ।
ਉਹ ਤਾਂ ਜੀ ਹੁਣ ਆਪਣੇ ਨਾ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ ਹੋਇਆ ਏ, ਆਪਣੇ ਗੁੰਮਰਾਹ ਹੋਏ ਹੋਏ ਨੇ ਨੌਜਵਾਨ, ਉਹਨਾਂ ਨੂੰ ਸਹੀ ਲੀਹ ਤੇ ਲੈ ਕੇ ਆਉਣ ਨੂੰ ਸਮਾਂ ਲੱਗਦਾ ਹੈ ਜੀ। ਹੁਣ ਥੋੜ੍ਹਾ ਜਿਹਾ ਬਾਈ ਦੀਪ ਨੇ ਆ ਕੇ ਜਗਾਇਆ ਸਾਨੂੰ ਤੇ ਹੁਣ ਬਹੁਤ ਫਰਕ ਹੈ ਜੀ। ਨੌਜਵਾਨੀ ਬਹੁਤ ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਜੁੜ ਰਹੀ ਹੈ ਜੀ ਬਹੁਤ। ਹਾਂ ਜੀ, ਇਹ ਤਾਂ ਹੁਣ ਨੌਜਵਾਨਾਂ ਨੂੰ ਥੋੜ੍ਹਾ ਗੁੰਮਰਾਹ ਕੀਤੇ ਹੋਏ ਨੇ ਬਸ। ਇੱਥੇ ਜਿਹੜੀਆਂ ਸਟਾਲਾਂ ਲੱਗ ਜਾਂਦੀਆਂ, ਇਹ ਤਾਂ SGPC ਦੀ ਕਮੀ ਮੰਨਾਂਗਾ ਮੈਂ ਵੀ ਇੱਥੇ ਇਹ ਸਟਾਲਾਂ ਤਾਂ ਲੱਗਣੀਆਂ ਹੀ ਨਹੀਂ ਚਾਹੀਦੀਆਂ ਵੀ ਜਿਵੇਂ ਭੂਤ ਪ੍ਰੇਤਾਂ ਵਾਲੀਆਂ।
ਪਰ ਉਹ ਤਾਂ ਕਹਿੰਦੇ ਜੀ ਵੀ ਇੰਨੀ ਕੁ ਜਗ੍ਹਾ ਤੁਸੀਂ ਜੋ ਮਰਜ਼ੀ ਵੇਚ ਲਓ, 5 ਫੁੱਟ ਜਗ੍ਹਾ ਦਾ 20-25 ਹਜ਼ਾਰ ਰੁਪਏ ਲੈ ਲੈਂਦੇ ਆ ਜੀ ਉਹ।
ਵੱਧ ਲੈਂਦੇ ਆ ਜੀ, ਵੱਧ 50-50 ਹਜ਼ਾਰ ਰੁਪਇਆ ਹੈ ਜੀ, ਵੱਧ ਹੈ, ਵੱਧ।
ਇੱਥੇ ਜ਼ਿਆਦਾ ਹੋਣਾ ਜੀ। ਉਹ ਭੱਠਾ ਸਾਹਿਬ ਤਾਂ 25-30 ਹਜ਼ਾਰ ਰੁਪਏ ਲੈਂਦੇ ਆ ਜੀ ਉਹ ਮੰਜੇ ਦਾ ਜੀ।
ਹਾਂ ਜੀ, ਵੱਧ ਹੈ ਜੀ ਇੱਥੇ ਤਾਂ ਬਹੁਤ। ਇਹ ਤਾਂ ਇੱਕ ਕਮੀ ਹੈ ਜੀ ਆਪਣੇ 'ਚ। ਆਪਾਂ ਵੀ SGPC ਦੇ ਮੈਨੇਜਰ ਸਾਹਿਬ ਨੂੰ ਵੀ ਕਈ ਵਾਰੀ ਕਿਹਾ ਹੈ ਜੀ ਵੀ ਇੱਥੇ ਜਿਹੜਾ ਆਹ ਕੁਛ ਹੋ ਰਿਹਾ ਗਾ ਵੀ ਇੱਕ ਤਰ੍ਹਾਂ ਦਾ ਧੰਦਾ ਬਣਾਇਆ ਹੋਇਆ, ਉਹਨਾਂ ਨੂੰ ਸਿਰਫ ਪੈਸੇ ਤੱਕ ਹੈ ਵੀ ਆਪਣੇ ਮਰਿਆਦਾ ਨਹੀਂ ਉਹ ਮੁੱਖ ਰੱਖ ਰਹੇ।
ਜੀ ਜੀ। ਇੱਕ ਗੱਲ ਕਹੀ ਜਾਂਦੀ ਆ ਵੀ ਤੁਸੀਂ ਜੀ ਜਾ ਕੇ ਜੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਤੁਸੀਂ ਕਹਿੰਦੇ ਹੁੰਦੇ ਸੋਗ ਸੋਗ, ਵੀ ਇਹ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਆ, ਪਰ ਚੜ੍ਹਦੀ ਕਲਾ ਦਾ ਪ੍ਰਤੀਕ ਡੈਕ ਲਾ ਕੇ ਜਾਂ ਆਈਆਂ ਜਿਹੀਆਂ ਚੀਜ਼ਾਂ ਖਰੀਦ ਕੇ ਹੁੰਦਾ ਜੀ ਪਤਾ ਲੱਗਦਾ, ਗਜਰੇਲੇ ਛਕ ਕੇ।
ਨਾ ਜੀ, ਇਹ ਤਾਂ ਆਪਣਾ ਨਾ, ਇਹ ਤਾਂ ਆਪਣਾ ਵਿਰਾਗਮਈ ਇੱਥੇ ਇਤਿਹਾਸ ਹੈ ਹੁਣ ਜਿਹੜਾ ਦਸੰਬਰ ਦਾ ਹੈ, ਵਿਰਾਗਮਈ ਦਾ ਹੈ।
ਜੀ ਜੀ।
ਇਹਨੂੰ
ਸਾਨੂੰ ਚੰਚਲਤਾ ਤੇ ਬਾਈ ਜੀ ਚੜ੍ਹਦੀ ਕਲਾ ਦਾ ਹੀ ਨਹੀਂ ਸਮਝ ਆ ਰਹੀ ਵੀ ਚੰਚਲਤਾ ਕੀ ਆ, ਚੜ੍ਹਦੀ ਕਲਾ ਕੀ ਹੈ।
ਉਹੀ ਜੀ ਇੱਕ ਲਾਈਨ ਦਾ ਹੀ ਫਰਕ ਹੁੰਦਾ ਨਾ ਜਿਹੜੀ ਜੀ, ਉਹ ਲਾਈਨ ਦਾ ਹੀ ਫਰਕ ਇੱਥੇ ਜਿਹੜਾ ਆਪਣੇ ਨੌਜਵਾਨ ਆ ਨਾ ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਆਪਣੇ ਜਿਹੜੇ ਇਤਿਹਾਸ ਹੈ ਉਹਨਾਂ ਨਾਲ ਜਾਣੂ ਹੋਣਾ ਚਾਹੀਦਾ ਹੈ ਆਪਾਂ ਨੂੰ ਵੀ ਇੱਥੇ ਆਪਾਂ ਵਿਰਾਗਮਈ ਜਿਹੜਾ ਇਤਿਹਾਸ ਹੈ ਸਾਡਾ ਸਾਹਿਬਜ਼ਾਦਿਆਂ ਦਾ, ਵੀ ਜਿਹੜੇ ਨੀਹਾਂ 'ਚ ਚਿਣੇ ਗਏ, ਕਿਹਦੇ ਲਈ ਚਿਣੇ ਗਏ? ਉਹ ਸਾਡੇ ਲਈ ਚਿਣੇ ਗਏ ਨੇ, ਸਾਡੀ ਸਿੱਖੀ ਸਿਧਾਂਤਾਂ ਦੇ ਲਈ ਚਿਣੇ ਗਏ ਨੇ।
ਜੀ ਜੀ
ਵੀ ਸਾਹਿਬਜ਼ਾਦਿਆਂ ਨੇ ਆਪਣੇ ਪਿਤਾ ਜੀ ਦਾ, ਆਪਣੇ ਗੁਰੂ ਦਾ, ਜਿਹੜਾ ਦਸਵੇਂ ਪਾਤਸ਼ਾਹ ਜੀ ਸਾਡਾ, ਉਹਨਾਂ ਦਾ ਸਿਧਾਂਤ ਨੂੰ ਮੁੱਖ ਰੱਖਦੇ ਹੋਏ ਜਿਹੜੇ ਕਾਰਜ ਸੀ ਇਹ ਉਹਨਾਂ ਦੇ, ਉਹ ਛੋਟੇ ਨਹੀਂ ਸੀ, ਉਹ ਸਾਡੇ ਵੱਡੇ ਸਾਹਿਬਜ਼ਾਦੇ ਸੀ।
ਜੀ ਜੀ।
ਤੇ ਉਹਨਾਂ ਦਾ ਇਤਿਹਾਸ ਆਪਾਂ ਜੇ ਪੜ੍ਹਾਂਗੇ ਤਾਂ ਹੀ ਆਹ ਜਿਹੜੇ ਭੂਤ ਪ੍ਰੇਤਾਂ ਤੋਂ ਦੂਰ ਹੋਵਾਂਗੇ। ਇੱਥੇ ਮਨਮਤ ਵੀ ਬਹੁਤ ਚੱਲਦੀ ਹੈ ਜੀ। ਤੁਸੀਂ ਪਿਛਲੇ ਦਿਨੀ ਦੇਖਿਆ ਹੋਊਗਾ ਬਸੀ ਦੇ ਵਿੱਚ ਵੀ ਇੱਕ ਵਿਵਾਦ ਉੱਠਿਆ ਸੀ, ਉਹ ਅਸੀਂ ਆਪ ਜਾ ਕੇ ਉਹ ਕਾਰਜ ਕੀਤਾ ਸੀ ਸਾਰਾ ਵੀ ਉੱਥੇ।
ਉਹ ਪਖੰਡਾਂ ਚੋਂ ਭੂਤ ਪ੍ਰੇਤਾਂ ਚੋਂ ਸਾਨੂੰ ਕੱਢਿਆ ਸੀ, ਅਸੀਂ ਆਪ ਖਰੀਦਣ ਲੱਗੇ ਬਾਈ ਇੱਥੇ ਆ ਕੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਇੱਥੇ ਇਹ ਨਾ SGPC ਦੀ ਕਮੀ ਹੈ ਸਾਡੀ ਵੀ ਜਿਹੜੇ ਇੱਥੇ ਸਟਾਲਾਂ ਦਿੰਦੇ ਆ ਪੈਸੇ ਖਰੀਦਣ ਵਾਸਤੇ, ਸਿਰਫ ਇਹ ਕਹਿੰਦੇ ਵੀ ਬਸ ਪੈਸਾ ਆਉਣਾ ਚਾਹੀਦਾ ਸਾਨੂੰ, ਵੀ ਇਹੀ ਤਾਂ ਸਮਾਂ ਹੈ ਸਾਡਾ ਜਿਹੜਾ ਪੈਸੇ ਇਕੱਠੇ ਹੋਣ ਸਾਨੂੰ। ਇਹਨਾਂ ਇਹ ਇੱਦਾਂ ਕਹਿੰਦੇ ਨੇ ਵੀ ਸਾਨੂੰ ਆਹ ਸਾਹਿਬਜ਼ਾਦਿਆਂ ਦੇ ਦਿਹਾੜਿਆਂ 'ਤੇ ਜਾਂ ਵੱਡੇ ਜਿਹੜੇ ਇਕੱਠ ਹੁੰਦੇ ਆ ਉਹਨੂੰ ਬਸ ਗੋਲਕ ਆ ਜੇ ਸਾਡੇ ਕੋਲ, ਹੋਰ ਕੁਛ ਲਾਉਣੇ ਚਾਹੀਦੇ।
ਇੱਥੇ ਤਾਂ ਸਗੋਂ ਪੈਸੇ ਲਾਉਣੇ ਚਾਹੀਦੇ ਸੀ ਆਪ। ਹਾਂਜੀ,
ਬਿਲਕੁਲ। ਸਿੱਖ ਸੰਗਤ ਦੇਖੋ ਆਪ ਮੁਹਾਰੇ ਕਰਦੀ ਹੈ ਕਾਰਜ।
ਇੱਥੇ ਲਿਟਰੇਚਰ ਲੈ ਕੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋਰ ਖੜਦੇ ਦਿੰਦੇ ਉਹਨਾਂ ਨੂੰ ਲਿਟਰੇਚਰ, ਜਿਹੜੇ ਆਉਂਦੀਆਂ ਸੰਗਤਾਂ ਕਿਸੇ ਵੀ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਬਣਾ ਕੇ ਦਿੰਦੇ, ਬੱਚਿਆਂ ਦਾ ਕੁਝ ਤਿਆਰ ਕਰਦੇ ਖਾਕਾ ਵੀ ਬੱਚੇ ਜਿਹਨਾਂ ਨਾਲ ਜੁੜ ਸਕਣ ਜੀ।
ਤੁਸੀਂ ਦੇਖੋ ਜੀ, ਲਿਟਰੇਚਰ ਦੀ ਗੱਲ ਆ, SGPC ਨੇ ਕੋਈ ਵੀ ਮੈਂ ਕਹਿੰਦਾ ਇੱਥੇ ਪ੍ਰਦਰਸ਼ਨੀ ਨਹੀਂ ਲਾਈ ਹੋਊਗੀ, ਜਿਹੜੀ ਵੀ ਲਾਈ ਹੋਊਗੀ ਉਹ ਸਿੱਖ ਸੰਗਤ ਨੇ ਆਪ ਮੁਹਾਰੇ ਲਾਈ ਹੋਊਗੀ। ਕੋਈ ਵੀ SGPC ਦਾ ਕੋਈ ਉਪਰਾਲਾ ਨਹੀਂ ਹੈਗਾ ਇਹਦੇ ਵਿੱਚ। ਤੁਸੀਂ ਦੇਖੋ ਵੀ ਇੱਥੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਦੀਵਾਨ ਕਿੰਨੇ ਲੱਗਦੇ ਹੁੰਦੇ ਸੀ, ਅੱਜ ਦੀ ਘੜੀ ਦੇ ਵਿੱਚ ਜ਼ੀਰੋ ਲੈਵਲ ਤੇ ਹੋ ਗਏ ਨੇ ਦੀਵਾਨ, ਵੀ ਕੋਈ ਆਪਣਾ ਪ੍ਰਚਾਰਕ ਵੀ ਨਹੀਂ ਰਹੇ ਕੋਈ ਉਸ ਲੈਵਲ ਦੇ ਵੀ ਆਪਣੇ।
ਜੀ ਜੀ। ਅਸੀਂ ਸਤਿਕਾਰ ਕਰਦੇ ਹਾਂ ਆਪਣੀ ਕਮੇਟੀ ਦਾ ਬਾਈ, ਪਰ ਪ੍ਰਬੰਧਕਾਂ ਨੇ ਜੋ ਕੰਮ ਕੀਤਾ, ਪ੍ਰਬੰਧਾਂ ਦੀ ਬਹੁਤ ਕਮੀ ਰਹੀ ਹੈ। ਔਰ ਸਾਨੂੰ ਕਿਹਾ ਜਾਂਦਾ ਅਕਸਰ ਤੁਸੀਂ ਜਾ ਕੇ ਜਾਣਬੁੱਝ ਕੇ ਨਿੰਦਦੇ ਹੋ। ਅਸੀਂ ਆਪਣੀ ਸੰਸਥਾ ਨੂੰ ਨਹੀਂ ਨਿੰਦਦੇ, ਨਾ ਅਸੀਂ ਅਕਾਲ ਤਖਤ ਸਾਹਿਬ ਨੂੰ ਨਿੰਦੀਏ। ਜੋ ਜਥੇਦਾਰ ਸਾਹਿਬਾਨਾਂ ਨੇ ਗਲਤੀਆਂ ਕੀਤੀਆਂ, ਜੋ ਅਸੀਂ ਅਕਾਲੀ ਫੂਲਾ ਸਿੰਘ ਦਾ ਇਤਿਹਾਸ ਦੇਖਦੇ ਆਏ ਹਾਂ, ਇੱਥੇ ਆ ਕੇ ਖੁਆਰੀਆਂ ਹੋਈਆਂ ਜੀ।
ਤੁਸੀਂ ਅਕਾਲੀ ਫੂਲਾ ਸਿੰਘ ਜੀ ਦੀ ਗੱਲ ਕੀਤੀ ਹੈ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਬੇਰੀ ਨਾਲ ਬੰਨਿਆ ਸੀ।
ਹਾਂਜੀ ਹਾਂ।
ਉਹਨਾਂ ਦਾ ਕਰਮ ਕੀ ਸੀ? ਉਹਨਾਂ ਨੇ ਵੇਸ਼ਵਾ ਦਾ ਨਾਚ ਦੇਖਿਆ ਸੀ। ਅੱਜ ਬੇਅਦਬੀਆਂ ਹੋ ਗਈਆਂ, ਗੁਰੂ ਮਹਾਰਾਜ ਦੇ ਸਰੂਪ ਗਾਇਬ ਹੋ ਗਏ, ਸਿੱਖਾਂ ਤੇ ਗੋਲੀਆਂ ਚੱਲ ਗਈਆਂ, ਬਹਿਬਲ ਕਲਾਂ ਗੋਲੀ ਕਾਂਡ ਕਿੰਨੇ ਕਿੰਨੇ ਹੋ ਗਏ, ਪਰ ਉਹਨਾਂ ਦੇ ਦੋਸ਼ੀਆਂ ਨੂੰ ਕੀ ਦਿੱਤਾ ਗਿਆ? ਭਾਂਡੇ ਦੀ ਸੇਵਾ ਕਰ ਲਓ, ਬਰਛਾ ਫੜ ਕੇ ਤੁਸੀਂ ਸੇਵਾ ਕਰ ਲਓ। ਉਹ ਸੇਵਾ ਭਾਵਨਾਵਾਂ ਨਾਲ ਅਕਾਲੀ ਦਲ ਤਾਂ ਕਹਿੰਦੇ ਵੀ ਸੇਵਾ ਕਰ ਰਹੇ ਨੇ, ਦੰਡ ਨੂੰ ਵੀ ਸੇਵਾ ਬਣਾ ਲਿਆ ਉਹਨਾਂ ਨੇ। ਇਸ ਲੈਵਲ ਦਾ ਮਤਲਬ ਆਪਣਾ ਜਿਹੜਾ ਨਿੱਘਰ ਚੁੱਕਿਆ ਹੈ ਜਿਹੜਾ ਆਪਣੀਆਂ ਸੰਸਥਾਵਾਂ ਨੇ ਜਿਹੜੀਆਂ, ਜਿਨ੍ਹਾਂ ਨੂੰ ਪੁਰਾਣਾ ਇਤਿਹਾਸ ਯਾਦ ਕਰ ਲੈਣਾ ਚਾਹੀਦਾ। ਮੈਂ ਤਾਂ ਕਹਾਂਗਾ ਵੀ ਜਿਹੜੇ ਆਪਣੇ ਅਕਾਲੀ ਫੂਲਾ ਸਿੰਘ ਵਰਗਿਆਂ ਦੇ ਰੋਲ ਮਾਡਲ ਬਣਦੇ ਸੀ, ਵੀ ਉਹਨਾਂ ਨੂੰ ਆਪਾਂ ਕਿਹੜੀ ਨਜ਼ਰ ਨਾਲ ਦੇਖਦੇ ਹਾਂ ਆਪਾਂ ਵੀ ਅਕਾਲੀ ਫੂਲਾ ਸਿੰਘ ਜੀ ਦੀ ਤਖਤੀ ਤੇ ਬੈਠੇ ਨੇ, ਉਹ ਕੋਈ ਸੱਚੇ ਢੰਗ ਨਾਲ ਵੀ ਕੋਈ ਵੱਡਾ ਫੈਸਲਾ ਲੈਣਗੇ ਵੀ ਜਿੰਨਾ ਕੁਝ ਪੰਜਾਬ ਨੇ ਹੰਢਾ ਲਿਆ, 9 ਸਾਲਾਂ ਬਾਅਦ ਤੁਸੀਂ ਕੀ ਦੇ ਰਹੇ ਹੋ?
ਜੀ ਜੀ ਜੀ।
ਭਾਂਡੇ ਤੇ ਬਰਛੇ ਦੀ ਸੇਵਾ। ਭਾਂਡੇ ਤੇ ਬਰਛੇ ਦੀ ਤੁਸੀਂ ਜੇ ਸਜ਼ਾ ਦੇ ਕੇ ਤਾਂ ਉਹਨਾਂ ਨੂੰ ਮੁਨਕਰ ਕਰ ਦੂੰਗੇ ਵੀ ਹਾਂ ਜੀ ਤੁਸੀਂ ਜਾਓ ਜੀ, ਤੁਹਾਡੇ ਕੋਲ ਹੁਣ ਆਪਾਂ ਨੂੰ ਕੋਈ ਮਤਲਬ ਲੈਣਾ ਦੇਣਾ ਨਹੀਂ ਵੀ ਤੁਸੀਂ ਜੋ ਕਰ ਲਿਆ, ਵੀ ਹੁਣ ਤੁਸੀਂ ਨਾ ਰਾਜ ਭਾਗ ਦੇ ਵਿੱਚ ਹੈ ਤਾਂ ਹੁਣ ਤੁਹਾਨੂੰ ਇਹਤੋਂ ਵੀ ਮੁਕਤ ਕਰ ਦਾਂਗੇ ਆਪਾਂ। ਵੀ ਜਿਹੜੀ ਬੇਅਦਬੀਆਂ ਕਰਿਆ ਉਹਨਾਂ ਦੇ ਜਿਹੜੇ ਦਾਮਨ ਸੀ, ਉਹਨਾਂ ਤੇ ਜਿਹੜੇ ਦਾਗ ਲੱਗੇ ਹੋਏ ਸੀ, ਉਹਨਾਂ ਤੋਂ ਸਾਫ਼ ਕਰਨ ਦੇ ਵਿੱਚ ਇਹ SGPC ਤੇ ਅਕਾਲ ਤਖਤ ਸਾਹਿਬ ਵੀ ਵਿੱਚ ਪੂਰੇ ਉਹ ਹੋ ਗਏ ਨੇ ਵੀ ਰਲੀ ਮਿਲੀ ਹੋ ਗਈ ਸਰਕਾਰ ਜਿਹੜੀ ਕਹਿਣਾ ਭਾਵ ਵੀ ਰਲੀ ਮਿਲੀ ਚੱਲ ਰਹੀ ਹੈ ਜੀ ਇਹਨਾਂ ਦੀ। ਇਹ ਸਿੱਖ ਸੰਗਤ ਦਾ ਦਰਦ ਹੈ ਵੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਵੀ ਦੇਖੋ ਤੁਸੀਂ ਕਿੰਨਾ ਜਦੋਂ ਵਿਰੋਧ ਕਰਿਆ ਸੀ ਵੀ ਅਕਾਲ ਤਖਤ ਸਾਹਿਬ ਜਿਹੜੇ ਫੈਸਲਾ ਸੁਣਾ ਦੇਣ, ਠੀਕ ਹੈ ਮਨਜ਼ੂਰ ਹੈ ਸਾਨੂੰ, ਪਰ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਨਹੀਂ ਮੁਨਕਰ ਹੋ ਸਕਦੇ ਤੁਸੀਂ। ਲੋਕਾਂ ਦੀ ਕਚਹਿਰੀ ਵਿੱਚੋਂ ਤਾਂ ਤੁਹਾਨੂੰ ਆਉਣਾ ਪੈਣਾ ਤੇ ਤੁਹਾਨੂੰ ਜਵਾਬਦੇਹੀ ਵੀ ਦੇਣੀ ਪੈਣੀ ਆ। ਵੀ ਜੇ ਬੜੇ ਜਾਗਦੇ ਨੇ ਜੀ, ਬੜੀ ਚੜ੍ਹਦੀ ਕਲਾ ਵਾਲੇ ਸਿੰਘ ਬੈਠੇ ਨੇ ਜਿਹੜੇ ਗੱਲ ਗੱਲ ਤੇ ਉਹ ਟੋਕਦੇ ਨੇ ਵੀ ਤੇ ਗੱਲ ਨੂੰ ਜਵਾਬ ਵੀ ਦਿੰਦੇ ਆ।
ਪਰ ਲੋਕ ਜਾਗਦੇ ਹੈਗੇ ਆ ਬਾਈ ਜੀ,
ਤੇ ਜਿਹੜਾ
ਪਰ ਜੇ ਜਾਗਰੂਕ ਹੁੰਦੇ ਲੋਕ ਬਾਈ ਜੀ ਤਾਂ ਅੱਜ ਵੀ ਅੱਜ ਆਪਾਂ ਸਰਕਾਰਾਂ ਚੁਣ ਕੇ ਹੁਣ ਗਾਲਾਂ ਕੱਢੀ ਜਾਂਦੇ ਜੀ ਆਪਾਂ।
ਉਹ ਤਾਂ ਜੀ ਕਹਿਣਾ ਨਾ ਵੀ ਜੇ ਜੀ ਆਪਾਂ ਜਿਹੋ ਜਿਹੇ ਲੋਕ ਹੋਣਗੇ ਉਹੋ ਜਿਹੀ ਸਰਕਾਰ ਉਹਨਾਂ ਨੂੰ ਮਿਲ ਜਾਂਦੀ ਆ। ਵੀ ਜਿਹੋ ਜਿਹੇ ਆਪਣੇ ਲੋਕ ਸੀ ਜਿਹਨੇ ਹੁਣ ਆਪ ਭਟਕੇ ਹੋਏ ਨੇ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਸਾਡਾ ਰਾਹ ਕਿਹੜਾ ਹੈਗਾ, ਆਪਣਾ ਖਾਲਸਾ ਰਾਜ ਕਿ ਨਹੀਂ ਤੁਰਨਾ ਹੈ ਕਿ ਆਪਾਂ ਉਹਨਾਂ ਜਿਹੜੀ ਬਣਾਉਟੀ ਸਰਕਾਰਾਂ ਨੇ ਉਹਦੇ ਥੱਲੇ ਲੱਗਣਾ ਹੈ। ਖਾਲਸਾ ਰਾਜ ਦੇ ਵੱਲ ਤੁਰੋ ਤੁਸੀਂ ਤਾਂ ਜਿਹੜੇ ਛੋਟੇ ਛੋਟੇ ਕਰਮ ਨੇ ਜਾਂ ਛੋਟੀਆਂ ਜਿਹੜੀਆਂ ਸਰਕਾਰਾਂ ਦੀਆਂ ਕਮੀਆਂ ਨੇ ਉਹ ਆਪੇ ਦੂਰ ਹੋ ਜਾਣਗੀਆਂ। ਤੁਸੀਂ ਖਾਲਸਾ ਰਾਜ ਵੱਲ ਤੁਰੋ, ਪੈਰ ਪੱਟੋ, ਬਾਕੀ ਦੇ ਗੱਲਾਂ ਪਿੱਛੇ ਛੱਡੋ। ਆਪਣਾ ਮੇਨ ਟੀਚਾ ਹੋਣਾ ਚਾਹੀਦਾ ਵੀ ਆਪਣਾ ਖਾਲਸਾ ਰਾਜ ਲੈਣਾ ਹੈ ਤੇ ਖਾਲਿਸਤਾਨ ਦੀ ਪ੍ਰਾਪਤੀ ਕਰਨੀ ਹੈ। ਹਾਂਜੀ।
ਪਰ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਜੀ, ਉਹ ਤਾਂ ਜਾ ਕੇ ਜੀ ਉਹ ਕਹਿੰਦੇ ਜੀ ਉਹ ਬੈਠੇ ਹੁਣ ਡਿਬਰੂਗੜ੍ਹ, ਵੀ ਤੁਸੀਂ ਨੌਜਵਾਨਾਂ ਨੂੰ ਕਿਉਂ ਗੁੰਮਰਾਹ ਕਰਦੇ ਹੋ?
ਦੇਖੋ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਆਏ ਨੇ, ਬਾਈ ਦੀਪ ਸਿੱਧੂ ਇਸ ਦੁਨੀਆ ਤੋਂ ਚਲਿਆ ਗਿਆ, ਉਹਨਾਂ ਨੇ ਕੀ ਰੱਖਿਆ? ਕੋਈ AK-47 ਨਹੀਂ ਚੱਕੀ, ਕੋਈ ਕੁਛ ਨਹੀਂ ਚੱਕੀ। ਉਹਨਾਂ ਨੇ ਰੱਖੀ ਵੀ ਆਪਾਂ ਵੀ ਟੇਬਲ ਟਾਕ ਤੇ ਗੱਲ ਕਰਾਂਗੇ। ਹਾਂ, ਉਹ ਐਜੂਕੇਸ਼ਨ ਨੂੰ ਅੱਗੇ ਲੈ ਕੇ ਆਏ ਵੀ ਹਾਂ ਵੀ ਆਪਾਂ ਜੇ ਆਪਾਂ ਬੈਠ ਕੇ ਗੱਲ ਕਰਨ ਜੋਗੇ ਹੈਗੇ ਆ ਤਾਂ ਆਪਾਂ ਆਪਣਾ ਰਾਜ ਮੰਗਾਂਗੇ। ਉਹਨਾਂ ਨੇ ਸਿਰਫ ਗੱਲ ਕੀਤੀ, ਗੱਲ ਕਰਨ ਤੇ ਉਹਨਾਂ ਨੇ NSA ਲਾਤੀ।
ਗੱਲ ਕਰਨ ਤੇ NSA ਲੱਗੀ ਜਾ ਰਹੀ ਹੈ। ਜਿੱਥੇ ਤੁਸੀਂ ਹੋਰ ਪਾਸੇ ਦੇਖੋ, ਨੂੰਹ ਦੇ ਵਿੱਚ ਕਿੰਨੇ ਕਤਲੇਆਮ ਹੋ ਗਏ, ਥਾਣੇ ਫੂਕ ਤੇ, ਅਸਾਮ ਦੇ ਵਿੱਚ ਕੀ ਕੁਝ ਨਹੀਂ ਹੋਇਆ, ਉਹਨਾਂ ਤੇ NSA ਲੱਗੀ, ਕਿਸੇ ਤੇ ਨਹੀਂ ਲੱਗੀ। ਇਹ NSA ਤਾਂ ਸਿਰਫ ਸਿੱਖਾਂ ਦੇ ਲਈ ਆ, ਹੋਰ ਕਿਹਨਾਂ ਦੇ ਕਿਸੇ ਵਾਸਤੇ ਨਹੀਂ ਹੈਗੀ। NSA ਤਾਂ ਸਿਰਫ ਸਪੈਸ਼ਲੀ ਸਿੱਖਾਂ ਵਾਸਤੇ ਬਣਾਇਆ ਹੋਇਆ ਹੈ। ਹਾਂਜੀ।
ਸੋ ਬਿਲਕੁਲ, ਬਹੁਤ ਧੰਨਵਾਦ ਬਾਈ ਜੀ, ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਬਿਲਕੁਲ ਇਹ ਸਨ ਨੌਜਵਾਨ ਵੀਰ ਜਿਹੜੇ ਸੇਵਾ ਕਰ ਰਹੇ ਨੇ ਇਸ ਵਕਤ ਔਰ ਉਹਨਾਂ ਨੇ ਆਪਣੇ ਵਿਚਾਰ ਰੱਖੇ ਔਰ ਜ਼ਰੂਰ ਸ਼੍ਰੋਮਣੀ ਕਮੇਟੀ ਨੂੰ ਦੇ ਪ੍ਰਬੰਧਕਾਂ ਨੂੰ, ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ ਜਾਂ ਪ੍ਰਧਾਨ ਸਾਹਿਬ ਨੇ ਜਾਂ ਹੋਰ ਵੀ ਪ੍ਰਬੰਧ ਦੇ ਵਿੱਚ ਹੈਗੇ ਨੇ ਆਗੂ, ਤਾਂ ਉਹਨਾਂ ਨੂੰ ਜ਼ਰੂਰ ਸਮਝਣਾ ਚਾਹੀਦਾ ਵੀ ਇਹ ਜਿਹੜਾ ਅਸੀਂ ਸਿੱਖੀ ਪੱਖੋਂ ਨੌਜਵਾਨ ਟੁੱਟ ਰਹੇ ਨੇ, ਜੇ ਕਿਤੇ ਨਾ ਕਿਤੇ ਅਸੀਂ ਉਹਨਾਂ ਦੀਆਂ ਕਮੀਆਂ ਕਹਿੰਦੇ ਆ ਤਾਂ ਕਿਤੇ ਨਾ ਕਿਤੇ ਬਾਈ ਜੀ ਸਾਡੇ 'ਚ ਵੀ ਕਮੀਆਂ ਨੇ, ਸਾਡੇ ਪ੍ਰਚਾਰ ਦੇ ਵਿੱਚ ਕਮੀਆਂ ਨੇ। ਜਿਹੜਾ ਪ੍ਰਚਾਰ ਆਪਾਂ ਨੇ ਕਰਨਾ ਸੀ, ਅਸੀਂ ਸਕੂਲ ਆਪਣੇ ਬਣਾਉਣੇ ਸੀ, ਅਸੀਂ ਆਪਣੇ ਉਵੇਂ ਦੇ ਅਦਾਰੇ ਬਣਾਉਣੇ ਸੀ ਜਿੱਥੇ ਨੌਜਵਾਨ ਸਾਡੀ ਸਿੱਖੀ ਦੀ ਵੀ ਸਿੱਖਿਆ ਪ੍ਰਾਪਤ ਕਰਦੇ, ਸਾਡੇ ਇਤਿਹਾਸ ਬਾਰੇ ਵੀ ਜਾਣੂ ਹੁੰਦੇ, ਤਾਂ ਮੈਨੂੰ ਨਹੀਂ ਲੱਗਦਾ ਖੁਆਰੀਆਂ ਹੋਣੀਆਂ ਸੀਗੀਆਂ। ਪਰ ਨੌਜਵਾਨਾਂ ਦੀ ਭਾਵਨਾ ਵੇਖੋ, ਮੁੜ ਕੇ ਇਹ ਨੌਜਵਾਨ ਆਪਣੇ ਰਾਹ ਵੱਲ ਨੂੰ ਤੁਰਦੇ ਨਜ਼ਰ ਆ ਰਹੇ ਨੇ, ਸਿੱਖੀ ਨੂੰ ਅਪਣਾ ਰਹੇ ਨੇ, ਅਪਣਾਉਂਦੇ ਨਜ਼ਰ ਆ ਰਹੇ ਨੇ। ਤਾਂ ਵਾਹਿਗੁਰੂ ਕਿਰਪਾ ਕਰੇ, ਪਰਮਾਤਮਾ ਕਿਰਪਾ ਕਰੇ ਵੀ ਅਸੀਂ ਜ਼ਰੂਰ ਕਹਿੰਦੇ ਹਾਂ ਵੀ ਅਸੀਂ ਆਪੋ ਆਪਣੇ ਫਰਜ਼ ਪਹਿਚਾਣੀਏ ਤਾਂ ਜੋ ਫਿਰ ਆਪਾਂ ਗੁਰੂ ਸਾਹਿਬ ਦੇ ਜ਼ਰੂਰ ਲੜ ਲੱਗੀਏ ਤੇ ਅਸੀਂ ਆਪਣੇ ਇਤਿਹਾਸ ਤੋਂ ਮੁਨਕਰ ਨਾ ਹੋ ਕੇ ਆਪਣੇ ਇਤਿਹਾਸ ਜੋ ਸਾਡੇ ਸਾਹਿਬਜ਼ਾਦਿਆਂ ਨੇ ਕਰ ਦਿਖਾਇਆ, ਜਿਸ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਉਹ ਉਹਨਾਂ ਰਾਹਾਂ ਦੇ ਉੱਤੇ ਤੁਰ ਸਕੀਏ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.